ਇਹ ਪੂਰੀ ਤਰ੍ਹਾਂ ਦੇ ਉੱਤੇ ਗੁੰਡਾ ਰਾਜ, ਪੁਲਿਸ ਦਾ ਰਾਜ ਪੰਜਾਬ 'ਚ ਹੋ ਚੁੱਕਿਆ। ਅਗਲੀ ਗੱਲ ਜਿਹੜੀ ਲੰਮੇ ਸਮੇਂ ਤੋਂ ਅਸੀਂ ਇਹ ਮੰਗ ਕਰ ਰਹੇ ਹਾਂ, ਲੋਕਾਂ ਨੂੰ ਵੀ ਕਹਿੰਦੇ ਵੀ ਆਵਾਜ਼ ਬੁਲੰਦ ਕਰੋ, ਜਿਹੜੀ ਪੰਜਾਬ ਦੀ ਡੈਮੋਗ੍ਰਾਫੀ ਬਦਲ ਕੇ ਇੱਥੇ ਗੈਰ ਪੰਜਾਬੀਆਂ ਦਾ ਵਾਸਾ ਹੋ ਰਿਹਾ, ਉਹਨਾਂ ਦਾ ਕੋਈ ਵੈਰੀਫਿਕੇਸ਼ਨ ਨਹੀਂ ਹੋ ਰਹੀ, ਕੋਈ ਪੜਤਾਲ ਨਹੀਂ, ਕੋਈ ਜਾਂਚ ਨਹੀਂ, ਕੋਈ ਰਿਕਾਰਡ ਨਹੀਂ ਖੰਗਾਲਿਆ ਜਾ ਰਿਹਾ ਵੀ ਕ੍ਰਿਮੀਨਲ ਬੰਦੇ ਨੇ, ਕੌਣ ਹੈ, ਕਿੱਥੋਂ ਆਏ ਆ। ਉਹਨਾਂ ਬੰਦਿਆਂ ਨਾਲ ਜਦੋਂ ਇਹਦੀ ਕੱਲ੍ਹ ਕੁੱਟਮਾਰ ਹੋਈ ਇਸ ਨੌਜਵਾਨ ਦੀ, ਉਹਨਾਂ ਬੰਦਿਆਂ ਦੇ ਨਾਲ ਉਹ 20 ਬੰਦੇ ਗੈਰ ਪੰਜਾਬੀ ਆ, ਪ੍ਰਵਾਸੀ ਜਿਹੜੇ ਕੁੱਟਮਾਰ ਕਰਕੇ ਗਏ ਆ। ਇੱਥੋਂ ਬੰਦਾ ਮਾਰ ਕੇ ਯੂਪੀ ਬਿਹਾਰ ਨੂੰ ਭੱਜ ਜਾਣਗੇ, ਇੱਥੋਂ ਬੰਦਾ ਮਾਰ ਕੇ ਉੱਡ ਜਾਣਗੇ, ਕੀ ਲੱਭੋਗੇ ਜਾ ਕੇ? ਕਿਉਂ ਨਹੀਂ ਪੁਲਿਸ, ਕਿਉਂ ਨਹੀਂ ਸਰਕਾਰ ਵੈਰੀਫਿਕੇਸ਼ਨ ਕਰ ਰਹੀ ਵੀ ਕੌਣ ਹੈ, ਕਿੱਥੋਂ ਆਇਆ, ਕੀ ਰਿਕਾਰਡ ਹੈ? ਇੱਥੇ ਧੜਾਧੜ ਪੰਜਾਬ ਦੇ ਵਿੱਚ ਇਹਨਾਂ ਦੀ ਆਬਾਦੀ ਵਸਾਈ ਜਾ ਰਹੀ ਆ। ਜਿਹੜੀਆਂ ਅਰਬਨ ਅਸਟੇਟਾਂ ਆ, ਕਹਿੰਦੇ ਆ ਜੀ 24,000 ਏਕੜ ਲੁਧਿਆਣਾ ਐਕਵਾਇਰ ਕਰਨਾ, ਲੱਖਾਂ ਏਕੜ ਪੰਜਾਬ 'ਚ ਐਕਵਾਇਰ ਕਰਨੀ ਆ। ਅਰਬਨ ਅਸਟੇਟ ਦੇ ਬੰਦੇ ਕੌਣ ਵਸਾਉਣਗੇ? ਇਹੀ ਬੰਦੇ ਲਿਆ ਕੇ ਵਸਾਉਣੇ ਆ। ਰੋਜ਼ ਦੀਆਂ ਘਟਨਾਵਾਂ, ਕਿ ਲੁਧਿਆਣੇ ਕਿੰਨੀਆਂ ਘਟਨਾਵਾਂ ਵਾਪਰਦੀਆਂ ਨੇ। ਇਹ ਜਿੱਥੇ ਇਹਨਾਂ ਦਾ ਦਬਦਬਾ ਵੱਧ ਗਿਆ, ਗਿਣਤੀ ਵੱਧ ਗਈ, ਉੱਥੇ ਗੁੰਡਾਗਰਦੀ ਵੱਧ ਰਹੀ ਹੈ। ਤੇ ਇਸ ਕਰਕੇ ਅਸੀਂ ਕੱਲ੍ਹ ਨੂੰ 13 ਜੂਨ ਨੂੰ 9 ਵਜੇ ਗੁਰਦੁਆਰਾ ਤਰਨਤਾਰਨ ਸਾਹਿਬ ਮੁਕਤਸਰ ਸਾਹਿਬ ਦੇ ਵਿੱਚ ਵੱਡਾ ਇਕੱਠ ਰੱਖਿਆ। ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਇਹ ਸਾਨੂੰ ਜਾਗਣਾ ਪੈਣਾ, ਇਕੱਠੇ ਹੋਣਾ ਪੈਣਾ। ਸਾਡੇ ਵਿਚਾਰਕ ਮਤਭੇਦ ਓਡੇ ਨਹੀਂ ਹੈਗੇ, ਸਾਡੀਆਂ ਪੱਗਾਂ ਨੂੰ ਪੈਣ ਲੱਗ ਗਏ, ਸਾਡੇ ਗਲਾਂ ਨੂੰ ਪੈਣ ਲੱਗ ਗਏ। ਸ਼ਾਂਤਮਈ ਤਰੀਕੇ ਨਾਲ ਉੱਠ ਕੇ ਆ ਕੇ ਸੰਘਰਸ਼ ਕਰਕੇ ਆਪਣੇ ਲੋਕਾਂ ਨਾਲ ਖੜਿਆ ਕਰੀਏ।